ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਦੋਸਾਂਝ ਤੁਹਾਡਾ ਸਵਾਗਤ ਕਰਦਾ ਏ। ਤੁਸੀਂ ਮੇਰੇ ਪਿੱਛੇ ਹਰਿਆ ਭਰਿਆ ਖੇਤ ਦੇਖ ਰਹੇ ਹੋ, ਪਰ ਨਾਲ ਹੀ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਵਾਂਗੇ ਜਿਸ ਨੂੰ ਵੇਖ ਕੇ ਤੁਸੀਂ ਜ਼ਰੂਰ ਭਾਵੁਕ ਹੋਵੋਗੇ ਕਿ ਭਰੀ ਖੇਤਾਂ ਦੇ ਵਿੱਚ ਹਰਿਆਲੀ ਨੂੰ ਜਿਹੜੀ ਫਸਲ ਆ ਉਹ ਜਿਹੜੀ ਉੱਗਰ ਰਹੀ ਸੀਗੀ ਉਸ ਨੂੰ ਵਾਹਿਆ ਜਾ ਰਿਹਾ ਹੈਗਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਖੜੀ ਹੋਈ ਫਸਲ ਦੇ ਉੱਪਰ ਟਰੈਕਟਰ ਚਲਾਇਆ ਜਾ ਰਿਹਾ ਹੈ। ਟਰੈਕਟਰ ਚਲਾਉਣ ਦਾ ਕਾਰਨ ਵੀ ਇਹ ਹੈ ਕਿ ਕਿਸਾਨ ਨੂੰ ਮਜਬੂਰਨ ਅੱਜ ਆਪਣੀ ਫਸਲ ਦੇ ਉੱਪਰ ਟਰੈਕਟਰ ਚਲਾਉਣਾ ਪੈ ਰਿਹਾ। ਅਸੀਂ ਇਸ ਵਕਤ ਖੜੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਰਗਾੜੀ ਦੇ ਵਿੱਚ, ਜਿੱਥੇ ਕਿ ਕਿਸਾਨ ਵੱਲੋਂ ਆਪਣੀ ਫਸਲ ਨੂੰ ਵਾਹਿਆ ਜਾ ਰਿਹਾ। ਕਾਰਨ ਕੀ ਹੈ ਕਿ ਕਾਰਨ ਇਹ ਬਣਿਆ ਕਿ ਕਿਸਾਨ ਵੱਲੋਂ ਸਰਕਾਰ ਦੀਆਂ ਜੋ ਹਦਾਇਤਾਂ ਸੀ ਉਸ ਮੁਤਾਬਕ ਫਸਲ ਨੂੰ ਬੀਜਿਆ ਗਿਆ ਸੀ। ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਈ ਗਈ ਸੀਗੀ, ਗੱਠਾਂ ਇੱਥੋਂ ਚੁਕਾਈਆਂ ਗਈਆਂ ਸੀਗੀਆਂ ਅਤੇ ਉਸ ਤੋਂ ਬਾਅਦ ਜਿਹੜੀ ਕਣਕ ਬੀਜੀ ਗਈ ਸੀ। ਕਣਕ ਬੀਜਣ ਤੋਂ ਬਾਅਦ ਕਣਕ ਦੇ ਵਿੱਚ ਸੁੰਡੀ ਪੈ ਗਈ। ਸੁੰਡੀ ਨੇ ਫਸਲ ਉਸ ਦੀ ਤਬਾਹ ਕਰ ਦਿੱਤੀ ਹੈ, ਜਿਸ ਕਾਰਨ ਮਜਬੂਰਨ ਵਸ ਅੱਜ ਉਸ ਨੂੰ ਇਹ ਟਰੈਕਟਰ ਚਲਾਉਣਾ ਪੈ ਰਿਹਾ। ਅਕਸਰ ਅਸੀਂ ਇਹ ਟਰੈਕਟਰ ਖੇਤਾਂ ਦੇ ਵਿੱਚ ਚੱਲਦਾ ਦੇਖਦੇ ਹਾਂ ਜਦੋਂ ਕਿ ਫਸਲਾਂ ਬੀਜਣੀਆਂ ਹੁੰਦੀਆਂ ਹਨ, ਪਰ ਇਹ ਅੱਜ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਫਸਲ ਨੂੰ ਵਾਹੁਣ ਲਈ ਖੜੀ ਹੋਈ ਫਸਲ ਨੂੰ, ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਅੱਜ ਵਾਹੁਣਾ ਪੈ ਰਿਹਾ ਹੈਗਾ, ਕਿਉਂਕਿ ਸਰਕਾਰਾਂ ਦੇ ਤੇ ਪ੍ਰਸ਼ਾਸਨ ਦੇ ਲੱਖ ਦਾਅਵੇ ਹੋ ਜਾਣ ਕਿ ਕਿਸਾਨਾਂ ਨੂੰ ਸਮੱਸਿਆ ਨਹੀਂ ਹੈ, ਪਰ ਕਿਸਾਨ ਲਗਾਤਾਰ ਵੀ ਅੱਜ ਵੀ ਮਜਬੂਰ ਨੇ ਆਪਣੀਆਂ ਸਮੱਸਿਆ ਨੂੰ ਲੈ ਕੇ। ਸਰਕਾਰ ਲੱਖ ਦਾਅਵੇ ਕਰਦੀ ਹੈ ਕਿ ਕਿਸਾਨਾਂ ਦੇ ਨਾਲ ਖੜੀ ਹੈ, ਹਰ ਇੱਕ ਵਰਗ ਦੇ ਨਾਲ ਖੜੀ ਹੈ। ਖੇਤੀਬਾੜੀ ਵਿਭਾਗ ਦਾਅਵੇ ਕਰਦਾ ਕਿ ਕਿਸਾਨਾਂ ਦੀਆਂ ਜੋ ਖੇਤਾਂ ਦੇ ਵਿੱਚ ਬਿਮਾਰੀਆਂ ਆਉਂਦੀਆਂ ਨੇ, ਅਸੀਂ ਪਿਛਲੇ ਸਮੇਂ ਦੇ ਇੱਕ ਵੀਡੀਓ ਦਿਖਾਈ ਸੀ, ਖੇਤੀਬਾੜੀ ਵਿਭਾਗ ਵੱਲੋਂ ਅਫਸਰ ਵੱਲੋਂ ਵੀ ਕਿਹਾ ਗਿਆ ਸੀ ਕਿ ਇਹ ਬਿਮਾਰੀ ਦਾ ਹੱਲ ਹੈ, ਕਿਸਾਨ ਨਾ ਘਬਰਾਉਣ। ਪਰ ਕਿਸਾਨ ਕੀ ਕਰਨ? ਇਸ ਤੋਂ ਦੇ ਕਿਸਾਨ ਦੀ ਅਸੀਂ ਤੁਹਾਨੂੰ ਦੁੱਖ ਤਾਂ ਸੁਣਾਉਣੇ ਆ, ਕਿਵੇਂ ਖੇਤਾਂ ਵਿੱਚ ਖੜ ਕੇ ਕਿਸਾਨ ਆਪਣੀਆਂ ਅੱਖਾਂ ਦੇ ਵਿੱਚ ਹੰਝੂ ਭਰ ਰਿਹਾ ਹੈ।
ਸੁਖਮੰਦਰ ਸਿੰਘ ਹੈ ਜੀ।
ਸੁਖਮੰਦਰ ਜੀ, ਕੀ ਕਾਰਨ ਹੈ ਅੱਜ ਕਿਸਾਨ ਤੁਹਾਡੇ ਵੱਲੋਂ ਕਣਕ ਕਿਉਂ ਵਾਹੀ ਜਾ ਰਹੀ ਹੈ?
ਕਣਕ ਜੀ ਇਹ ਸੁੰਡੀ ਪੈ ਗਈ ਜੜ 'ਚ, ਅੱਗ ਨਾ ਲੱਗਣ ਕਾਰਨ ਜੀ। ਗੱਠਾਂ ਬਣੀਆਂ ਜੀ ਸਾਰੇ ਵਾਹਣ 'ਚ। 25 ਕਿੱਲੇ ਆਪਣੇ ਵਾਹਣ ਦੇ ਆ ਜੀ, 20 ਕਿੱਲੇ ਠੇਕੇ ਤੇ ਆ, 5 ਕਿੱਲੇ ਆਪਣੇ ਆਪਦੇ ਆ ਜੀ। ਸਾਰੇ 'ਚ ਗੱਠਾਂ ਬਣਾਈਆਂ, ਸਾਰਿਆਂ 'ਚ ਇਹੀ ਹਾਲ ਹੈ ਜੀ। ਪਿੱਛੇ ਵੀ ਤੁਸੀਂ ਵੇਖ ਕੇ ਆਏ ਵਾਹੀ ਪਈ ਕਣਕ, ਆ ਵੀ ਤੁਹਾਡੇ ਸਾਹਮਣੇ ਹੈ ਜੀ।
ਕਿੰਨਾ ਖਰਚਾ ਆ ਗਿਆ ਸੀ ਜਦੋਂ ਤੁਸੀਂ ਕਣਕ ਵਾਹੀ ਸੀਗੀ?
ਹਾਂਜੀ।
ਜਦੋਂ ਬੀਜੀ ਸੀ ਕਿੰਨਾ ਖਰਚਾ ਸੀ?
ਜਦੋਂ ਕਣਕ ਦਾ
ਖਰਚਾ 8 ਤੋਂ 10 ਹਜ਼ਾਰ ਕਿੱਲਾ ਆਇਆ ਜੀ। ਪਹਿਲਾਂ ਬਲੈਕ ਚ ਰਿਆਂ ਲਈਆਂ ਜੀ, ਬੀ ਮੁੱਲ ਦਾ ਪਾਇਆ ਜੀ।
ਤੇ ਹੁਣ ਫਿਰ
ਹਾਂਜੀ, ਹੁਣ ਦੁਬਾਰਾ ਫਿਰ ਬੀਜਦੇ ਆ ਜੀ।
ਕੁੱਲ ਕਿੰਨਾ ਨੁਕਸਾਨ ਹੋ ਗਿਆ?
ਕੁੱਲ ਲਗਭਗ 15 ਤੋਂ 20 ਹਜ਼ਾਰ ਦਾ ਨੁਕਸਾਨ ਹੋ ਹੀ ਗਿਆ ਜੀ।
ਇੱਕ ਕਿੱਲੇ ਦਾ?
ਹਾਂਜੀ ਹਾਂ, ਕਿੱਲੇ ਦਾ। ਦੁਬਾਰੇ ਬੀਜਿਆ, ਨਾਲ ਸਪਰੇਆਂ ਕੀਤੀਆਂ ਜੀ ਦੋ, ਤੁਹਾਡੇ ਸਾਹਮਣੇ ਵਿਖਾਤੀਆਂ ਤੁਹਾਨੂੰ।
ਤੇ ਇਹ ਕਿਹੜੀ ਸੁੰਡੀ ਹੈ ਔਰ ਕੀ ਇਹ ਨੁਕਸਾਨ ਕੀਤਾ ਇਹਨੇ?
ਇਹ ਜੜ 'ਚ ਹੁੰਦੀ ਹੈ ਜੀ, ਬੂਟਾ ਸੁਕਾਉਂਦੀ ਹੈ। ਹਾਂਜੀ, ਪਹਿਲਾਂ
ਖੇਤੀਬਾੜੀ ਵਿਭਾਗ ਵਾਲਿਆਂ ਨੇ ਕੋਈ ਆ ਕੇ ਸਾਰ ਲਈ ਹੈ?
ਨਹੀਂ ਜੀ, ਉਹਨਾਂ ਨੂੰ ਵਿਖਾਇਆ ਸੀਗਾ ਜੀ ਕੱਲ੍ਹ। ਉਹ ਆਂਹਦੇ ਵੀ ਸਾਡੇ ਤਾਂ ਆਪਦੇ ਪਈ ਪਈ ਆ, ਅਸੀਂ ਕੀ ਕਰੀਏ, ਵੀ ਗਾਂਹ ਨੂੰ ਅੱਗ ਲਗਾਇਆ ਕਰੋ। ਤੇ ਅੱਗ ਦਾ ਹੀ ਹੱਲ ਹੈ ਇਹਦੇ 'ਚ, ਹੋਰ ਕੋਈ ਅੱਗ ਨਹੀਂ, ਹੱਲ ਨਹੀਂ ਇਹਦਾ ਜੀ।
ਹੁਣ ਤੁਸੀਂ ਕੀ ਹੱਲ ਕੱਢਿਆ ਫਿਰ ਇਹਦਾ?
ਅਸੀਂ ਤਾਂ ਜੀ ਦੁਬਾਰੇ ਹੁਣ ਵਾਹਣ ਠੇਕੇ ਤੇ ਆ, ਤੁਹਾਨੂੰ ਪਤਾ ਵੀ 75-76 ਹਜ਼ਾਰ ਨੂੰ ਵਾਹਣ ਠੇਕੇ ਤੇ ਹੈ। ਤੇ ਹੁਣ ਦੁਬਾਰੇ ਬੀਜਾਂਗੇ, ਉਹ ਵੀ ਅੱਗੇ ਜਿੱਥੇ 50 ਮਣ ਨਿਕਲੀ, ਹੁਣ 30 ਮਣ ਨਿਕਲੂਗੀ ਜੀ। ਹਜੇ ਹਫ਼ਤਾ ਬੀਜੀ ਨਹੀਂ ਜਾਂਦੀ ਜੀ, ਆਹ ਤੁਹਾਡੇ ਸਾਹਮਣੇ ਵਾਹਣ ਗਾਰੇ ਵਰਗਾ ਪਿਆ।
ਕੀ ਸਮੱਸਿਆ ਆਈ ਹੈਗੀ ਹੈ ਤੁਹਾਨੂੰ?
ਸਮੱਸਿਆ ਇਹ ਅਸੀਂ ਗੱਠਾਂ ਬਣਾਈਆਂ ਜੀ ਸਾਰੇ ਵਾਹਣ ਦੀਆਂ। 20 ਤੋਂ 25 ਕਿੱਲੇ ਮੇਰੇ ਕੋਲ ਠੇਕੇ ਤੇ ਆ, 5 ਕਿੱਲੇ ਆਪਦੇ ਆ। ਤੇ ਅਸੀਂ ਗੱਠਾਂ ਬਣਾ ਕੇ ਤੇ ਤੌਂਗਾਂ ਮਾਰ ਕੇ ਤੇ ਸੁਪਰ ਸੀਡਰ ਨਾਲ ਬੀਜਤੀ ਕਣਕ, ਵਧੀਆ ਵਾਹਣ ਬਣਾ ਕੇ।
ਤੇ ਉਹਦੇ ਕਾਰਨ ਜਦੋਂ ਹੁਣ 15-20 ਦਿਨਾਂ ਤੋਂ ਪਾਣੀ ਲਾਇਆ ਤੇ ਪਾਣੀ ਤੋਂ ਬਾਅਦ ਸੁੰਡੀ ਪੈ ਗਈ। ਅਸੀਂ ਦਵਾਈਆਂ ਵਾਲੇ ਕੋਲੇ ਗਏ, ਉਹਦੇ ਸਾਨੂੰ ਕਰਾਟੇ ਪਾ ਦਿਓ, ਮਿੱਟੀ 'ਚ ਮਿਲਾ ਕੇ ਪਾ ਦਿਓ। ਅਸੀਂ ਪਾਤੀ, ਸੁੰਡੀ ਫੇਰ ਨਹੀਂ ਮਰੀ। ਫੇਰ ਦੁਬਾਰੇ ਗਏ, ਉਹਨਾਂ ਨੇ ਕੋਰਾਜਨ ਸਾਨੂੰ ਸਪਰੇਅ ਦਿੱਤੀ, ਅਸੀਂ ਉਹਦਾ ਵੀ ਕੀਤਾ ਛਿੜਕਾਅ, ਪਰ ਉਹ ਫੇਰ ਨਹੀਂ ਕਾਰਨ ਤੋਂ ਉਹੀ ਫੇਰ ਆਹ ਵੇਖ ਲਓ ਕਿੱਡੀ ਕਿੱਡੀ ਸੁੰਡੀ ਫਿਰਦੀ ਹੈ। ਇਸੇ ਕਾਰਨ ਸਾਨੂੰ ਕਣਕ ਵਾਹੁਣੀ ਪਈ ਤੇ ਹੁਣ ਹਾਰ ਕੇ ਦੁਬਾਰੇ ਬੀਜਾਂਗੇ।
ਕੁੱਲ ਕਿੰਨਾ ਨੁਕਸਾਨ ਹੋ ਗਿਆ?
ਕਿੱਲੇ ਮਗਰ
ਸਾਰਾ ਟੋਟਲ?
ਟੋਟਲ ਤਾਂ ਜੀ ਮਾਰੇ 15 ਤੋਂ 20 ਹਜ਼ਾਰ ਹੋ ਗਿਆ ਜੀ।
ਟੋਟਲ ਮੇਰਾ 2 ਲੱਖ, ਹਾਂ 2 ਲੱਖ ਰੁਪਏ ਦੇ ਨੇੜੇ ਹੋ ਗਿਆ ਹੋਊਗਾ ਮੇਰਾ ਸਾਰੇ ਵਾਹਣ ਮਗਰ। ਤੇ ਹੁਣ ਵੇਖੋ ਤੇ ਮੇਰਾ ਹਜੇ ਜਿਹੜਾ ਹੁਣ ਬੀ ਵੀ ਬਲੈਕ 'ਚ ਮਿਲੀ ਜਾਂਦੇ ਆ ਤੇ ਆਹ ਸਪਰੇਅ ਆ ਦੂਜੀ ਤਾਂ ਮਿਲਦੀ ਨਹੀਂ, DAP ਤਾਂ।
ਇਹ ਕੀ ਕਾਰਨ ਹੈ, ਕੀ ਸੁੰਡੀ ਕਿਉਂ ਪੈ ਰਹੀ ਹੈ?
ਇਹ ਅੱਗ ਨਹੀਂ ਲੱਗਣ ਕਾਰਨ ਹੀ ਪੈਂਦੀ ਆ ਜੀ।
ਅੱਗ ਲੱਗਣ ਕਰਕੇ ਜਾਂ ਰੇਹਾਂ ਸਪਰੇਆਂ ਕੋਈ?
ਰੇਹਾਂ ਸਪਰੇਆਂ 'ਚ ਹੀ ਹੋ ਸਕਦਾ ਜੀ ਘਪਲਾ। ਹੁਣ ਅਸੀਂ ਕਿਹੜਾ ਬਣਾਉਂਦੇ ਆ, ਕੀ ਆ ਰੇਹ ਸਪਰੇਅ ਮਾੜੀ ਆਉਂਦੀ ਹੋਵੇ ਉਹਦੇ ਕਾਰਨ ਹੀ।
ਸਿੱਧੀ ਬਿਜਾਈ ਬੀਜੀ ਸੀ?
ਹਾਂਜੀ ਹਾਂ, ਗੱਠਾ ਵਜਾ ਕੇ ਜੀ।
ਹਾਂ ਹਾਂਜੀ, ਇਹ ਗੱਠਾ ਬਣਾ ਕੇ ਸਿੱਧੀ ਬਿਜਾਈ ਕੀਤੀ ਆ ਜੀ। ਅੱਗ ਤਾਂ ਅਸੀਂ ਲਾਈ ਨਹੀਂ, 2 ਸਾਲ ਹੋ ਗਏ ਜੀ।
ਹਾਂ ਸਭ।
ਤੇ ਖੇਤੀਬਾੜੀ ਵਿਭਾਗ ਵਾਲੇ ਕੱਲ੍ਹ ਮੈਂ ਉੱਥੇ ਪਾਣੀ ਲਾਈ ਜਾਂਦਾ ਸੀ, ਉੱਧਰ ਸਪਰੇਅ ਕਰਕੇ ਆਇਆ ਸੀ, ਉੱਥੇ ਮੈਨੂੰ ਟੱਕਰੇ ਸੀ ਰਾਹ 'ਚ।
ਖੇਤੀਬਾੜੀ ਵਿਭਾਗ ਵਾਲਿਆਂ ਨੂੰ ਸੂਚਿਤ ਕੀਤਾ, ਉਹ ਕੀ ਕਹਿੰਦੇ?
ਮੈਂ ਕਿਹਾ ਬਈ ਆ ਸੁੰਡੀ ਬਹੁਤ ਪਈ ਜਾਂਦੀ, ਮੈਂ ਤਾਂ ਵਾਹ ਕੇ ਬੀਜਣੀ ਆ। ਉਹ ਆਂਹਦੇ ਬਾਈ ਯਾਰ ਅੱਗ ਤੋਂ ਹੱਲ ਕੋਈ ਨਹੀਂਗਾ, 5 ਤੋਂ ਬਾਅਦ ਤੁਸੀਂ ਅੱਗ ਲਾ ਲਿਆ ਕਰੋ ਤੇ ਪਰ ਇਹਦਾ ਹੱਲ ਕੋਈ ਨਹੀਂਗਾ। ਸਾਡੇ ਤਾਂ ਆਪ ਵੀ ਪਈ ਪਈ ਆ ਵਾਹਣ 'ਚ,
ਉਹ ਆਪ ਕਹਿੰਦੇ ਸੀ, ਕੌਣ ਅਧਿਕਾਰੀ ਸੀ
ਹਾਂ
ਆਪ ਪੈਂਦੇ
ਜਿਹੜੇ?
ਹਾਂਜੀ ਹਾਂਜੀ,
ਸੀ ਉਹ ਖੇਤੀਬਾੜੀ। ਹੁਣ ਮੈਂ ਨਾਂ ਤਾਂ ਉਹਨਾਂ ਦਾ ਜਾਣਦਾ ਨਹੀਂ, ਜਿਹੜੇ ਸਾਡੇ ਇੱਥੇ ਅਧਿਕਾਰੀ ਆ ਪਿੰਡ 'ਚ ਹੈ ਖੇਤੀਬਾੜੀ ਵਾਲੇ, ਉਹਨਾਂ ਨੂੰ ਆਖਿਆ ਉਹਦੇ ਹੱਲ ਕੋਈ ਨਹੀਂ ਗਏ ਇਹਦਾ ਬਸ।
ਪਿੰਡ ਚ ਆ ਕੇ ਜਿਹੜੇ ਵਿਖਾਈ ਵੀ ਹੈ ਜੀ ਉੱਧਰ ਕਿੱਲੇ ਉੱਧਰ।
ਤੇ ਮੈਂ ਕਿਹਾ ਬਈ
ਪਹਿਲਾਂ ਵੀ ਤੁਸੀਂ ਪਹਿਲਾਂ ਵੀ ਇਦਾਂ ਬੀਜੀ ਸੀਗੀ?
ਪਹਿਲਾਂ ਵੀ ਪਿਛਲੀ ਵਾਰ ਬੀਜੀ ਸੀਗੀ, ਪਿਛਲੀ ਵਾਰ ਸੁੰਡੀ ਘੱਟ ਪਈ ਸੀ ਤੇ ਪਰ ਐਰਕੀ ਜ਼ਿਆਦਾ।
ਪਿਛਲੀ ਵਾਰੀ ਵੀ?
ਜਦੋਂ ਆਂਹਦੇ ਬਈ ਵਾਰ-ਵਾਰ ਗੱਠਾਂ ਬਣਾਉਣ ਨਾਲ ਸੁੰਡੀ ਦਾ ਜ਼ਿਆਦਾ ਅਟੈਕ ਹੁੰਦਾ। ਹੁਣ ਸਾਡੇ ਕੱਲ੍ਹ ਉੱਥੇ ਖੂਹ 'ਤੇ, ਵੱਡੇ ਖੂਹ 'ਤੇ ਮਿੱਟੀ ਚੈੱਕ ਕਰਨ ਵਾਲੇ ਵੀ ਆਏ ਸੀ, ਉਹ ਆਂਹਦੇ ਬਈ ਤੁਸੀਂ ਜ਼ਿਆਦਾ ਤਾਂ ਅੱਗ ਲਾਉਣ ਕਾਰਨ ਹੀ ਤੁਹਾਡਾ ਵਾਹਣ ਠੀਕ ਰਹਿਣਗੇ, ਸੁਆਹ ਜ਼ਰੂਰੀ ਆ ਵੀ ਸੁੰਡੀ ਆਂਡੇ ਉਂਡੇ ਖਤਮ ਹੁੰਦੇ ਰਹਿਣਗੇ, ਤੁਸੀਂ ਅੱਗ ਲਾਇਆ ਕਰੋ। ਤੇ ਬਈ
ਕਿਸੇ ਹੋਰ ਦੇ ਵੀ ਆਸੇ-ਪਾਸੇ ਹੈ ਕਿ ਇਕੱਲੇ ਤੁਹਾਡੇ ਖੇਤ?
ਨਹੀਂ, ਹੋਰ ਦੇ ਵੀ ਆ ਜੀ, ਹੋਰ ਦੇ ਆ ਸਾਹਮਣੇ ਵਾਹਣ ਆ, ਉਹ ਪਰੇ ਦਿਸੀ ਜਾਂਦਾ, ਉੱਧਰ ਵੀ ਆ। ਹੁਣ ਸਾਨੂੰ ਉਹ ਆਪਦੀ ਖੇਚਲ ਕਰੀ ਜਾਂਦੇ, ਅਸੀਂ ਕਰਕੇ ਥੱਕ ਹਾਰ ਕੇ ਹਟ ਗਏ ਆ।
ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਆ ਜਿੰਨਾ ਵੀ ਖਰਚਾ ਸਾਡਾ ਦੁਬਾਰੇ ਹੋਇਆ ਸਾਡਾ ਦਿੱਤਾ ਜਾਵੇ, ਨਹੀਂ ਤਾਂ ਸਰਕਾਰਾਂ ਖੋਖਲੇ ਵਾਅਦੇ ਹੀ ਕਰਦੀਆਂ ਵੀ ਇੰਨਾ ਅਸੀਂ ਐਂ ਕਰਾਂਗੇ, ਜਿਉਂ ਕਰਾਂਗੇ। ਹੁਣ ਆ ਕੇ ਸਰਕਾਰਾਂ ਵੇਖਣ ਵੀ ਕੀ ਆ ਉਤਲਾ ਹੁਣ ਸਾਇਲੈਂਟ ਉਹਨਾਂ ਦਾ ਕਿਉਂ ਨਹੀਂ ਅੱਗ ਤਾਂ ਦੱਸ ਦਿੰਦਾ ਤੇ ਆ ਕਿਉਂ ਨਹੀਂ ਟਰੈਕਟਰ ਫਿਰਦਾ ਦਿੰਦਾ ਵੀ ਕਣਕ ਵਾਹੀ ਜਾਂਦੇ ਆ, ਖੇਤੀ ਅਧਿਕਾਰੀ ਵਾਲਿਆਂ ਨੂੰ ਘੱਲੋ ਉਹਨਾਂ
ਹੁਣ ਕਿੱਧਰ ਗਿਆ ਜੀ? ਅੱਜ
ਇੱਕ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਜਿਹੜੇ ਬੰਦੇ ਕਣਕ ਨੂੰ ਪਰਾਲੀ ਨੂੰ ਅੱਗ ਨਹੀਂ ਲਾਉਣਗੇ, ਉਹਨਾਂ ਨੂੰ ਅਸੀਂ 1500 ਰੁਪਏ ਜਾਂ 2500 ਰੁਪਏ ਦੇਵਾਂਗੇ।
ਕੋਲੇ ਵੀ ਜਾ ਕੇ।
ਕੀ ਉਹ ਮਿਲਿਆ ਤੁਹਾਨੂੰ ਹੁਣ ਤੱਕ?
1 ਰੁਪਿਆ ਵੀ ਨਹੀਂ ਆਇਆ ਜੀ, 1 ਰੁਪਿਆ ਵੀ ਨਹੀਂ ਆਇਆਗਾ।
1 ਰੁਪਈਆ ਨਹੀਂ ਸਾਡੇ ਕੋਲੇ ਨਹੀਂ ਆਏ ਪੈਸੇ ਤਾਂ ਕੀ ਮਿਲਣੇ ਆ? ਸਾਡੇ ਕੋਲੇ ਆ ਕੇ ਸਾਰ ਨਹੀਂ ਲਈ ਵੀ ਪੁੱਛਣ ਵੀ ਕੋਈ ਆਪਦਾ ਅਧਿਕਾਰੀ ਘੱਲਣ, ਕੀ ਗੱਲ ਆ ਵੀ ਕਾਸ ਤੋਂ ਵਾਹੀ ਜਾਂਦੇ ਆ ਤੁਸੀਂ। ਅਸੀਂ ਹਾਲ ਕੇ ਤੁਹਾਡੀ ਅੱਜ ਤੱਕ ਅੱਜ ਪਹੁੰਚ ਕੀਤੀ ਆ ਵੀ ਚੱਲ ਉਹਨਾਂ ਨੂੰ ਕਹਿ ਕੇ ਅਸੀਂ ਵਿਖਾਉਂਦੇ ਆ ਵੀ ਅਗਲਾ ਕਹਿੰਦਾ ਖਣੀ ਜਾਣ ਕੇ ਆ ਵੇਖੋ ਕੌਣ ਆਪਦਾ ਫਸਲ ਵਾਹ ਦੂਗਾ ਇੰਨੀ, ਉਹ ਤਾਰ ਕੇ ਪਾ ਲਈ ਆ ਫਸਲ।
ਅਸੀਂ ਦੇਖਿਆ ਪੁੱਤਾਂ ਵਰਗੀ ਪਾਲੀ, ਬਾਬੇ ਦੇ ਅੱਖਾਂ 'ਚ ਅੱਸੂ ਆ ਗਏ ਸੀ।
ਹਾਂ ਜਾਂ ਠੇਕੇ ਤੇ ਮੇਰੇ ਕੋਲ 75 ਤੋਂ 78,000 ਰੁਪਏ ਤੇ ਕਰਵਾਨ ਆ, ਤੇ ਦੱਸੋ ਅਸੀਂ ਇਹਦਾ ਕੀ ਹੱਲ ਕਰੀਏ ਹੁਣ? ਜੇ ਸਰਕਾਰਾਂ ਦਾ ਖੜਾ ਪਹਿਲਾਂ ਆਪਾਂ ਗੱਠਾਂ ਬਣਾਈਆਂ, ਗੱਠਾਂ ਵਾਲੇ ਨਹੀਂ ਚੱਕਦੇ ਛੇਤੀ।
ਪੰਡਾ ਬਣਾਉਂਦਾ ਕੋਈ।
ਤਾਂ ਤੁਸੀਂ ਸੁਣਿਆ ਕਿ ਕਿਸਾਨਾਂ ਵੱਲੋਂ ਕਿਵੇਂ ਆਪਣੀ ਫਸਲ ਨੂੰ ਅੱਜ ਵਾਹੁਣ ਲਈ ਮਜਬੂਰ ਨੇ।
ਕਰੀਬ 25 ਏਕੜ ਕਰੀਬ ਉਹਨਾਂ ਵੱਲੋਂ ਜਿਹੜੀ ਫਸਲ ਬੀਜੀ ਗਈ ਸੀ, ਪਰ ਉਸ ਦੇ ਵਿੱਚੋਂ 15 ਤੋਂ 20 ਕਿੱਲੇ ਜਿਹੜੀ ਫਸਲ ਹੈ ਉਹ ਖਰਾਬ ਹੋ ਚੁੱਕੀ ਹੈ। ਪਿੰਡ ਦੇ ਹੋਰ ਲੋਕਾਂ ਦੀ ਵੀ ਜਿਹੜੀ ਫਸਲ ਹੈ ਜਿਹੜੀ ਖਰਾਬ ਹੋ ਚੁੱਕੀ ਹੈ, ਲੱਖਾਂ ਦਾ ਖਰਚਾ ਹੋ ਚੁੱਕਿਆ ਹੈ, ਪਰ ਮਜਬੂਰ ਨੇ। ਸਰਕਾਰ ਅੱਗੇ ਫਰਿਆਦ ਹੈ ਕਿ ਸਰਕਾਰ ਕਰੇ, ਇਹਨਾਂ ਦਾ ਕੁਝ ਹੱਲ ਕਰੇ, ਨਹੀਂ ਤਾਂ ਕਿਸਾਨ ਜੋ ਪਹਿਲਾਂ ਹੀ ਆਪਦੀ ਮਾਰਾਂ ਝੱਲ ਰਿਹਾ ਤੇ ਹੋਰ ਮਾਰ ਜਿਹੜੀ ਦੂਰੀ ਮਾਰ ਜਿਹੜੀ ਕਿਸਾਨ ਤੇ ਇਸ ਸਮੇਂ ਪੈ ਰਹੀ ਹੈ, ਇਸ ਦਾ ਕੋਈ ਹੱਲ ਹੋਵੇ। ਦੇਖਣਾ ਕਿ ਆਉਣ ਵਾਲੇ ਸਮੇਂ 'ਚ ਸਰਕਾਰ ਇਹਨਾਂ ਕਿਸਾਨਾਂ ਦੀ ਕੀ ਸਾਰ ਲੈਂਦੀ ਹੈ।